ਕੀ ਤੁਸੀਂ ਜਾਣਦੇ ਹੋ Silk Road ਬਾਰੇ? ਕੀ ਜੇ Silk Road ਬਣ ਜਾਵੇ ਤਾਂ ਪੰਜਾਬ ਦੇ ਕਿਸਾਨ ਅਰਬਪਤੀ ਬਣ ਜਾਣਗੇ? ਯਾਰੋ, Silk Road ਦਾ ਜ਼ਿਕਰ ਅਰਜਨ ਢਿੱਲੋਂ ਨੇ ਆਪਣੇ ਗਾਣੇ 'ਚ ਵੀ ਕੀਤਾ ਹੈ। ਜੇ Silk Road ਬਣ ਜਾਵੇ ਕਿੱਥੇ ਤੱਕ ਮਾਰ ਹੋਊ,
Silk Road ਬਣ ਜੇ ਕਿੱਥੇ ਤੱਕ ਮਾਰ ਹੋਊ,
ਬਿੱਲੋ ਸਬਜ਼ੀਆਂ ਭਾਜੀਆਂ ਦਾ ਯੂਰਪ ਤੱਕ ਵਪਾਰ ਹੋਊ।
ਬਿੱਲੋ ਸਬਜ਼ੀਆਂ ਭਾਜੀਆਂ ਦਾ ਯੂਰਪ ਤੱਕ ਵਪਾਰ ਹੋਊ।
ਯਾਰੋ, Silk Road ਅੱਜ ਤੋਂ ਤਕਰੀਬਨ ਬਾਈ ਸੌ ਸਾਲ ਪਹਿਲਾਂ, ਜੀ ਹਾਂ, ਈਸਾ ਤੋਂ ਦੋ ਸੌ ਸਾਲ ਪਹਿਲਾਂ ਚਾਈਨਾ ਤੋਂ ਯੂਰਪ ਕੰਟਰੀਆਂ ਤੱਕ ਬਣਿਆ ਸੀ। ਸੋ ਇਹ Silk Road Bharat ਦੇ ਵਿੱਚੋਂ ਹੋ ਕੇ ਹੀ ਯੂਰਪ ਤੱਕ ਜਾਂਦਾ ਸੀ। Silk Road ਤੇ ਏਸ਼ੀਆ ਦੀਆਂ ਕੰਟਰੀਆਂ ਤੇ ਯੂਰਪ ਕੰਟਰੀਆਂ ਵਪਾਰ ਕਰਦੀਆਂ ਸਨ। ਸੋ ਜੇ ਹੁਣ Silk Road ਬਣ ਜਾਵੇ ਤਾਂ ਕਿਸਾਨ ਆਪਣੀ ਫਸਲ ਬਾਕੀ ਕੰਟਰੀਆਂ 'ਚ ਬਹੁਤ ਹੀ ਮਹਿੰਗੇ ਰੇਟਾਂ ਤੇ ਵੇਚ ਸਕਦੇ ਨੇ। ਸੋ ਇਸੇ ਕਰਕੇ ਕਹਿੰਦੇ ਨੇ ਕਿ ਆਪਣੀਆਂ ਜ਼ਮੀਨਾਂ ਨਾ ਵੇਚੋ, ਆਉਣ ਵਾਲਾ ਟਾਈਮ ਕਿਸਾਨ ਦਾ ਹੈ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।